ਕੱਲ੍ਹ ਫਗਵਾੜੇ ਦੇ ਵਿੱਚ ਗੈਂਗਸਟਰਾਂ ਦੇ ਨਾਲ ਮੁਕਾਬਲਾ ਕਰਦੇ ਹੋਏ ਸ਼ਹੀਦ ਹੋਏ ਪੁਲਿਸ ਕਾਂਸਟੇਬਲ ਕੁਲਦੀਪ ਸਿੰਘ ਬਾਜਵਾ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਸਰਕਾਰੀ ਸਨਮਾਨਾਂ ਦੇ ਨਾਲ ਕਰ ਦਿੱਤਾ ਗਿਆ। ਅੰਤਿਮ ਸੰਸਕਾਰ ਮੌਕੇ ਭਾਰੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਅਤੇ ਹਰ ਵਿਅਕਤੀ ਦੀ ਅੱਖ ਨਮ ਸੀ। ਇਸ ਮੌਕੇ ਮ੍ਰਿਤਕ ਦੇ ਦਾਦਾ ਨੇ ਮੀਡੀਆ ਨਾਲ ਗੱਲਬਾਤ ਕੀਤੀ। ਪਹਿਲਾਂ ਤਾਂ ਉਹਨਾਂ ਦਾ ਪੁੱਤਰ ਚਲਾ ਗਿਆ ਸੀ ਤੇ ਹੁਣ ਉਹਨਾਂ ਦਾ ਪੋਤਾ ਵੀ ਉਹਨਾਂ ਨੂੰ ਛੱਡ ਕੇ ਚਲਾ ਗਿਆ, ਪਰ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਆਪਣੇ ਪੋਤੇ ਦੀ ਸ਼ਹਾਦਤ ਤੇ ਪੂਰਾ ਮਾਣ ਹੈ।
ਦਾਦਾ ਜੀ, ਤੁਹਾਡੇ ਪੁੱਤਰ ਨੇ ਕੁਰਬਾਨੀ ਕੀਤੀ ਦੇਸ਼ ਵਾਸਤੇ, ਤੁਹਾਡੇ ਬੇਟੇ ਨੇ ਕੀਤੀ ਹੈ ਘਾਟਾ।
ਉਹਨੂੰ ਉਸ ਤਰ੍ਹਾਂ ਮਾਰ ਕੇ ਮਾਰ ਦਿੰਦੇ ਸੀ, ਮਰਨਾ ਮੈਂ ਜਾਂ ਫਿਰ ਦੱਸਿਆ ਗੱਡੀ ਇਕੱਲਾ ਹੀ ਆ ਜੋ ਇਹ
ਕਿੱਦਾਂ ਤੁਹਾਨੂੰ ਘਟਨਾ ਤੁਹਾਨੂੰ ਕਿੱਦਾਂ ਪਤਾ ਲੱਗਾ ਤੁਹਾਡੇ?
ਮੈਨੂੰ ਫੋਨ ਆ ਗਿਆ ਸੀ, ਮੈਨੂੰ ਤਾਂ ਦੱਸਿਆ ਨਹੀਂ, ਕਹਿੰਦੇ ਲੜਾਈ ਹੋਈ ਹੈ ਤੇ ਉਹ ਉਹ ਮੁੰਡਿਆਂ ਆਪੇ ਭਰਾਵਾ ਲੜ ਪਏ ਨੇ, ਮੈਨੂੰ ਦੱਸੇ ਨਹੀਂ। ਜਦੋਂ ਉੱਥੋਂ ਆਇਆ ਫੋਨ, ਉਹ ਦੱਸਿਆ, ਮੈਂ ਕਿਹਾ ਕੀ ਹੋਇਆ? ਆਂਦੇ ਕੁਛ ਨਹੀਂ ਹੋਇਆ, ਲੜਾਈ ਹੋਈ ਆ। ਮੈਨੂੰ ਫੇਰ ਅੰਦਰ ਵਾੜ ਗਿਆ। ਇਹ ਲੜਾਈ ਹੋਈ ਉਹਨਾਂ ਦੀ ਆਪਸ 'ਚ ਭਰਾਵਾਂ ਦੀ, ਤੇ ਮੈਂ ਆ ਗਿਆ, ਮੈਨੂੰ ਕੀ ਪਤਾ ਵੀ ਆਹ ਗੱਲ ਵਾ।
ਦੁਖਦਾਈ
ਦੁਖਦਾਈ ਘਟਨਾ ਵਾਪਰੀ ਹੈ ਸ਼ਹੀਦ।
ਬੜੀ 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 ਦੁਖਦਾਈ ਔਰ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ, ਪਰ ਇਹ ਬਹਾਦਰ ਪੰਜਾਬ ਪੁਲਿਸ ਦੇ ਇੱਕ ਬਹੁਤ ਬਹਾਦਰ ਮੁਲਾਜ਼ਮ ਸੀਗਾ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਜਿਹੜੇ ਕਿ ਗੱਡੀ ਖੋਹ ਕੇ ਭੱਜੇ ਸੀ ਕ੍ਰਿਮੀਨਲ, ਜਿਹਨਾਂ ਕੋਲ ਵੈਪਨ ਸੀਗਾ, ਪਿੱਛਾ ਕਰਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਜਿਹਦੇ 'ਚ ਤੇ ਗੋਲੀ ਵੱਜੀ, ਸ਼ਹੀਦ ਹੋਇਆ ਮੁਲਾਜ਼ਮ ਸਾਡਾ।
ਜੀ। ਲਗਾ ਰਸ਼ੀ ਰਸ਼ੀ ਸਰਕਾਰ ਜੀ ਜੀ।
ਅੱਜ ਅਸੀਂ ਸਾਰੇ, ਸਾਡੇ ਆਈ ਜੀ ਸਾਹਿਬ ਜਲੰਧਰ range, I G border range, ਸਾਰੀ ਫੋਰਸ ਪਰਿਵਾਰ ਦਾ ਦੁੱਖ ਸਾਂਝਾ ਕਰਨ ਇੱਥੇ ਆਏ ਹਾਂ ਸਾਰੇ ਕੇ ਸਾਰੇ। ਬਾਕੀ ਜਿਹੜੀ ਕੋਈ ਅਨਾਉਂਸਮੈਂਟ ਹੈ, ਸਰਕਾਰ ਵੱਲੋਂ ਦੋ ਕਰੋੜ ਰੁਪਇਆ ਹੈ, ਇੱਕ ਕਰੋੜ ਰੁਪਇਆ ਗਵਰਨਮੈਂਟ ਵੱਲੋਂ ਹੈ, ਇੱਕ ਕਰੋੜ H D F C insurance ਵੱਲੋਂ। ਪਰ ਪੈਸੇ ਦੇ ਨਾਲ ਭਰਪਾਈ ਨਹੀਂ ਹੋ ਸਕਦੀ, ਕਿਉਂਕਿ ਇਕੱਲਾ ਇਕੱਲਾ ਮੁੰਡਾ ਸੀ ਇਹਨਾਂ ਦਾ, ਇੱਕ ਸਿਸਟਰ ਹੈ, ਨੌਜਵਾਨ ਮੁੰਡਾ ਸੀਗਾ।
ਔਰ ਸ਼ਹੀਦ ਆਈ ਜਾਂਦੀ ਦਾ।
ਅਸੀਂ ਸਾਰਾ ਬਸ ਇੱਕ ਤਰਫ ਅਸੀਂ ਬੜਾ ਇੱਥੇ ਸਾਰੀ ਦੀ ਸਾਰੀ ਫੋਰਸ ਜਿਹੜੀ ਪ੍ਰਾਊਡ ਹੈ ਕਿ ਜਿਹੜੀ ਸ਼ਹਾਦਤ ਇਹਨੇ ਦਿੱਤੀ ਹੈ, ਦੂਜੇ ਤਰੀਕੇ ਨਾਲ ਪਰਿਵਾਰ ਦਾ ਵੀ ਦੁੱਖ ਜਿਹੜਾ ਹੈ ਉਹ ਅਸੀਂ ਸਾਂਝਾ ਕਰਾਂਗੇ। ਸਾਡਾ ਪੰਜਾਬ ਪੁਲਿਸ ਦਾ ਆਪਣਾ ਪਰਿਵਾਰ ਹੈ, ਅਸੀਂ ਸਾਂਭਾਂਗੇ ਪਰਿਵਾਰ ਨੂੰ। ਡੀ ਜੀ ਸਾਹਿਬ ਵੱਲੋਂ ਉਹਨੇ ਮੇਰੀ ਡਿਊਟੀ ਲਾਈ ਸੀ ਉਚੇਚੇ ਤੌਰ 'ਤੇ।